ਸਤਿ ਸ਼੍ਰੀ ਅਕਾਲ, Hamdard TV ਵੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਜਤਿੰਦਰ ਕੌਰ। ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਨੂੰ ਲੈ ਕੇ ਵਿਗਲ ਵੱਜ ਚੁੱਕਾ ਹੈ। ਪੰਜਾਬ ਦੇ ਪਿੰਡਾਂ ਦਾ ਵਿਕਾਸ ਤਾਂ ਹੀ ਸੰਭਵ ਹੈ ਜੇ ਉਸ ਪਿੰਡ ਦੀ ਪੰਚਾਇਤ ਪੜ੍ਹੀ ਲਿਖੀ ਚੁਣੀ ਜਾਵੇ। ਇਸੇ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਪੰਚਾਇਤੀ ਚੋਣਾਂ ਦੇ ਐਲਾਨ ਤੋਂ ਬਾਅਦ ਕਈ ਪਿੰਡਾਂ ਦੇ ਵਿੱਚ ਚੋਣ ਲੜਨ ਦੇ ਲਈ ਨਾਮਜ਼ਦਗੀਆਂ ਦਾਖਲ ਕਰਨ ਦਾ ਦੌਰ ਵੀ ਜਾਰੀ ਹੈ ਤੇ ਕਈ ਪਿੰਡਾਂ ਦੇ ਵਿੱਚ ਸਰਬਸੰਮਤੀ ਦੇ ਨਾਲ ਸਰਪੰਚ ਤੇ ਬਾਕੀ ਪੰਚਾਇਤ ਮੈਂਬਰ ਚੁਣ ਲਏ ਗਏ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਰਬਸੰਮਤੀ ਦੇ ਨਾਲ ਪਿੰਡ ਦਾ ਸਰਪੰਚ ਚੁਣਨ ਨੂੰ ਲੈ ਕੇ ਐਲਾਨ ਕੀਤਾ ਗਿਆ ਸੀ, ਜਿਸ ਤੋਂ ਬਾਅਦ ਉਸ ਦਾ ਅਸਰ ਵੀ ਸਾਫ਼ ਵੇਖਣ ਨੂੰ ਮਿਲ ਰਿਹਾ ਹੈ। ਇਸੇ ਦੇ ਤਹਿਤ ਜ਼ਿਲ੍ਹਾ ਪਟਿਆਲਾ ਦੇ ਵਿੱਚ ਪਹਿਲਕਦਮੀ ਦਿਖਾਉਂਦਿਆਂ Nabha ਬਲਾਕ ਦੇ ਪਿੰਡ ਸੰਗਤਪੁਰਾ ਭੌਂਕੀ ਦੇ ਵਿੱਚ ਸਰਬਸੰਮਤੀ ਦੇ ਨਾਲ ਪਿੰਡ ਦਾ ਪੜ੍ਹਿਆ ਲਿਖਿਆ ਸਰਪੰਚ ਚੁਣ ਲਿਆ ਗਿਆ ਤੇ ਨਾਲ ਹੀ ਸਰਬਸੰਮਤੀ ਦੇ ਨਾਲ ਪਿੰਡ ਦੀ ਪੰਚਾਇਤ ਵੀ ਚੁਣ ਲਈ ਗਈ ਹੈ। ਪਿੰਡਾਂ ਦੇ ਲੋਕ ਹੁਣ ਸਹਿਮਤੀ ਦੇ ਨਾਲ ਪਿੰਡਾਂ ਦੇ ਸਰਪੰਚ ਚੁਣ ਰਹੇ ਨੇ। ਇਸੇ ਤਹਿਤ ਬੀਏ ਪਾਸ ਤੇ ਸੂਝਵਾਨ ਸਰਪੰਚ ਜੀਤ ਸਿੰਘ ਨੂੰ ਪਿੰਡ ਸੰਗਤਪੁਰਾ ਭੌਂਕੀ ਦੇ ਲੋਕਾਂ ਨੇ ਸਰਬਸੰਮਤੀ ਦੇ ਨਾਲ ਨਵਾਂ ਸਰਪੰਚ ਚੁਣ ਲਿਆ ਹੈ। ਇਸ ਮੌਕੇ ਪਿੰਡ ਦੇ ਨਵੇਂ ਸਰਪੰਚ ਜੀਤ ਸਿੰਘ ਨੇ ਕਿਹਾ ਕਿ ਸਾਡੇ ਪਿੰਡ ਦੇ ਸਮੁੱਚੇ ਨਗਰ ਨੇ ਸਰਬਸੰਮਤੀ ਦੇ ਨਾਲ ਪਿੰਡ ਦੇ ਵਿਕਾਸ ਨੂੰ ਮੁੱਖ ਰੱਖਦਿਆਂ ਤੇ ਪੜ੍ਹੇ ਲਿਖੇ ਹੋਣ ਦੇ ਮੁਤਾਬਕ ਮੈਨੂੰ ਸਰਬਸੰਮਤੀ ਦੇ ਨਾਲ ਨਵਾਂ ਸਰਪੰਚ ਚੁਣਿਆ। ਨਾਲ ਹੀ ਸਰਪੰਚ ਵੱਲੋਂ ਕਿਹਾ ਗਿਆ ਕਿ ਮੈਂ ਪਿੰਡ ਦੇ ਕੰਮ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਧੜੇਬੰਦੀ ਨੂੰ ਖਤਮ ਕਰਕੇ ਪਹਿਲ ਕਦਮੀ ਦਿਖਾਉਂਦਿਆਂ ਕਰਾਂਗਾ, ਤਾਂ ਜੋ ਪਿੰਡ ਦੇ ਵਿੱਚ ਭਾਈਚਾਰਕ ਸਾਂਝ ਬਣੀ ਰਹੇ। ਇਸ ਮੌਕੇ ਪਿੰਡ ਵਾਸੀਆਂ ਨੇ ਸਰਪੰਚ ਦੇ ਜਿੱਥੇ ਹਾਰ ਪਾ ਕੇ ਤੇ ਲੱਡੂਆਂ ਦੇ ਨਾਲ ਉਸ ਦਾ ਮੂੰਹ ਮਿੱਠਾ ਕਰਵਾਇਆ, ਉੱਥੇ ਹੀ ਉਹਨਾਂ ਨੇ ਕਿਹਾ ਕਿ ਸਾਡਾ ਪਿੰਡ ਇਕਜੁੱਟ ਹੈ, ਜੇਕਰ ਇਕਜੁੱਟ ਪਿੰਡ ਹੋਵੇਗਾ ਤਾਂ ਹੀ ਵਿਕਾਸ ਸੰਭਵ ਹੋਵੇਗਾ। ਇਸ ਮੌਕੇ ਉਹਨਾਂ ਨੇ ਕਿਹਾ ਕਿ ਸਾਡੇ ਪਿੰਡ ਦੀ ਤਰਜ਼ ਤੇ ਹੀ ਸਾਰੇ ਹੀ ਸਰਬਸੰਮਤੀ ਕਰਨ ਤੇ ਪੰਜਾਬ ਸਰਕਾਰ ਵੱਲੋਂ ਜੋ 5 ਲੱਖ ਰੁਪਏ ਦੇਣ ਦਾ ਐਲਾਨ ਕੀਤਾ ਗਿਆ ਹੈ, ਉਸ ਦੇ ਨਾਲ ਵੀ ਪਿੰਡ ਦਾ ਵਿਕਾਸ ਹੋਵੇਗਾ।
ਦੇਖੋ ਜੀ, ਇਹ ਕਈ ਦਿਨ ਤੋਂ ਗੱਲਬਾਤ ਚੱਲਦੀ ਸੀ ਸਾਰੇ ਮਿੱਤਰ ਪਿਆਰਿਆਂ ਦੇ ਅਤੇ ਸਾਰੇ ਨੇ ਸਹਿਮਤੀ ਦਿੱਤੀ। ਗੁਰੂ ਘਰ ਜਾ ਕੇ ਅੱਜ ਸੁਬਾਹ ਸਾਰਿਆਂ ਨੇ ਆਪਾਂ ਨੂੰ ਸਰਬਸੰਮਤੀ ਨਾਲ ਸਰਪੰਚ ਬਣਾ ਦਿੱਤਾ।
ਕੀ ਲੱਗਦਾ ਜਿਹੜਾ ਹੈਗਾ ਜਿਵੇਂ ਸਰਪੰਚੀ ਚੋਣਾਂ ਵਿੱਚ ਜਿੱਥੇ ਨਸ਼ੇ ਦਾ ਸੇਵਨ ਹੁੰਦਾ, ਉੱਥੇ ਧੜੇਬੰਦੀਆਂ ਵੀ ਆਉਂਦੀਆਂ ਨੇ ਤੇ ਪਿੰਡਾਂ ਨੂੰ ਵੀ ਨੁਕਸਾਨ ਹੁੰਦਾ ਗਾ, ਕਿਸ ਤਰ੍ਹਾਂ ਦੇਖਦੇ ਹੋ?
ਹਾਂ, ਉਹ ਤਾਂ ਦੇਖੋ ਮੰਦਭਾਗੀ ਗੱਲ ਹੈ ਜਿਹੜੀ ਨਸ਼ਾ ਵੰਡ ਕੇ ਸਰਪੰਚੀ ਲੈਂਦੇ ਨੇ ਜਾਂ ਕੋਈ ਦਾਰੂ ਵੰਡ ਕੇ ਲੈਂਦੇ ਨੇ। ਨਿਰਪੱਖ ਹੋ ਕੇ ਬਣਨਾ ਚਾਹੀਦਾ। ਵੈਸੇ ਮੈਨੂੰ ਇਹਨਾਂ ਨੇ ਸੋਝੀ ਬੁੱਝੀ ਸਮਝਿਆ, ਮੈਂ BA ਕੀਤੀ ਹੋਈ ਸੀ, ਪੜ੍ਹਾਈ ਦੇ ਲੈਵਲ 'ਤੇ ਮੈਨੂੰ ਦੇਖ ਕੇ ਮੈਨੂੰ ਇਹਨਾਂ ਨੇ ਬਣਾਇਆ ਜੀ।
ਕੀ ਲੱਗਦਾ ਜਿਹੜਾ ਪੜ੍ਹਾਈ ਵੀ ਜ਼ਰੂਰੀ ਆ ਤਾਂ ਹੀ ਆ ਕੰਮ ਕਾਰ ਕਰ ਸਕਦਾ, ਜਿਵੇਂ ਡਿਵੈਲਪਮੈਂਟ ਨੂੰ ਲੈ ਕੇ?
ਹਾਂ ਜੀ ਹਾਂ, ਦੇਖੋ ਪੜ੍ਹਾਈ ਤਾਂ ਜ਼ਰੂਰੀ ਹੈ ਜੀ, ਹਰ ਇੱਕ ਬੰਦੇ ਨੂੰ ਨੌਲੇਜ ਹੋਣੀ ਚਾਹੀਦੀ ਹੈ, ਆਪਦੇ ਹੱਥੀਂ ਲਿਖਣ ਜਾਣਦਾ ਹੋਵੇ, ਪੰਜਾਬੀ ਪੜ੍ਹਨ ਜਾਣਦਾ ਹੋਵੇ, ਫਿਰ ਇਹਦੇ ਵਿੱਚ ਆਉਣ ਦਾ ਫਾਇਦਾ ਜੀ।
ਇਹ ਫੈਸਲਾ ਕਿਵੇਂ ਲੋਕਾਂ ਨੇ ਲਿਆ ਸਾਰਿਆਂ ਨੇ ਕਿ ਇਸ ਤਰ੍ਹਾਂ ਸਰਬਸੰਮਤੀ ਨਾਲ ਸਰਪੰਚ?
ਲੋਕ ਭਾਈ ਪਿਛਲੀ ਵਾਰ ਜੀ ਇਲੈਕਸ਼ਨ ਲੜੀ ਸੀ, ਅਤੇ ਚਲੋ ਉਸ ਟਾਈਮ ਅਸੀਂ ਹਾਰ ਦਾ ਮੂੰਹ ਦੇਖਣਾ ਪਏਗਾ ਕੁਛ ਕੁ ਵੋਟਾਂ 'ਤੇ।
ਹੂੰ
ਉਸ ਕੰਮ ਨੂੰ ਦੇਖਦੇ ਮੇਰੇ ਭੈਣ ਭਰਾ ਦੇਖਦੇ ਰਹੇ ਵੀ ਇਹ ਪੜ੍ਹਿਆ ਲਿਖਿਆ ਬੰਦਾ ਵੀ ਇਹਨੂੰ ਪਿੰਡ ਦੇ ਵਿੱਚ ਅੱਗੇ ਲਿਆਓ ਤਾਂ ਕਿ ਪ੍ਰੋਗਰੈਸ ਹੋਵੇ ਪਿੰਡ।
ਹੂੰ
ਪਹਿਲਾਂ
ਤੇ bhagwant mann ਨੇ ਵੀ ਐਲਾਨ ਕੀਤਾ ਵੀ ਜੋ ਸਰਬਸੰਮਤੀ ਨਾਲ ਪਿੰਡ ਦਾ ਸਰਪੰਚ ਚੁਣਿਆ 5 ਲੱਖ ਰੁਪਏ ਦਾ ਐਲਾਨ ਦੇਣ ਦਾ ਕੀਤਾ।
ਹਾਂ ਜੀ ਹਾਂ, ਉਹ ਬੜੀ ਵਧੀਆ ਸੋਚ ਹੈ ਜੀ ਸਰਕਾਰ ਦੀ ਜੀ, ਜੋ ਸੰਮਤੀ ਨਾਲ ਬਣ ਗਿਆ 5 ਲੱਖ ਪਿੰਡ ਦੀ ਡਿਵੈਲਪਮੈਂਟ ਵਿੱਚ ਵਧੀਆ ਯੋਗਦਾਨ ਪਾਉਣਗੇ ਜੀ।
ਹੂੰ ਕੀ ਲੱਗਦਾ ਕਿਹੜੇ ਕਿਹੜੇ ਅਧੂਰੇ ਕੰਮ ਨੇ ਜਿਹੜੇ ਤੁਸੀਂ ਕਰੋਗੇ?
ਸਾਡੇ ਦੇਖੋ ਜੀ, ਕੋਈ ਟੋਬੇ ਦੀ ਪਟਾਈ ਰਹਿੰਦੀ ਹੈ, ਉਹ ਪਾਣੀ ਪੀਣ ਘੱਟ ਹੈ, ਜਾਂ ਨਾਲੇ ਚੌੜੇ ਕਰਨ ਵਾਲੇ ਨੇ, ਸਾਈਡ 'ਤੇ ਇੱਟਾਂ ਲੱਗਣ ਵਾਲੀਆਂ ਨੇ ਕੰਧਾਂ ਦੇ ਲਵੇ, ਉਹ ਅਸੀਂ ਜ਼ਰੂਰ ਲਾਵਾਂਗੇ ਜੀ।
ਜਿਵੇਂ ਤੁਹਾਡੀ ਸਰਬਸੰਮਤੀ ਨਾਲ ਸਰਪੰਚ ਦੀ ਚੋਣ ਹੋਈ ਆ, ਹੋਰ ਪਿੰਡਾਂ ਵਾਸੀਆਂ ਨੂੰ ਕੀ ਮੈਸੇਜ ਤੁਸੀਂ ਦੇਣਾ ਚਾਹੋਗੇ?
ਅਸੀਂ ਤਾਂ ਆਪ ਕਹਿੰਦੇ ਹਾਂ ਵੀ ਸਾਰੇ ਲੋਕਾਂ ਨੂੰ ਇਹ ਚਾਹੀਦਾ ਵੀ ਅਸੀਂ ਪੱਖਪਾਤ ਛੱਡ ਕੇ ਜਾਂ ਪਾਰਟੀ ਬਾਜੀ ਨੂੰ ਛੱਡ ਕੇ ਉਹਦੇ ਉੱਪਰ ਉੱਠ ਕੇ ਸਰਬਸੰਮਤੀ ਨਾਲ ਹੀ ਬਣਨਾ ਚਾਹੀਦਾ।
ਕਿੰਨੀਆਂ ਪਾਰਟੀਆਂ ਤੁਹਾਡੇ ਜਿਹੜੇ ਹੈਗੇ ਨੇ?
ਸਾਡੇ ਜੀ ਤਿੰਨ ਪਾਰਟੀਆਂ ਨੇ, congress, ਅਕਾਲੀ, ਆਮ ਆਦਮੀ।
ਕਿਹੜੀਆਂ ਕਿਹੜੀਆਂ? ਅੱਛਾ, ਇਹ ਸਾਰੇ ਜਿਹੜੇ ਹੈਗੇ ਸਹਿਮਤ ਹੋਏ ਨੇ?
ਸਾਰੇ ਤਿੰਨੇ ਪਾਰਟੀਆਂ ਸਹਿਮਤ ਹੋ ਕੇ ਹੀ ਬਣਾਇਆ ਜੀ ਇਹਨਾਂ ਨੇ।
ਕਿੰਨੀ ਵੋਟ ਆ ਪਿੰਡ ਦੀ ਕੁੱਲ?
ਘੱਟੋ ਘੱਟ 650 ਦੇ ਕਰੀਬ ਵੋਟ ਹੈ।
ਇਸ ਮੌਕੇ ਤੇ ਪਿੰਡ ਦੇ ਸਾਬਕਾ ਮਹਿਲਾ ਸਰਪੰਚ ਤੇ ਪਤੀ ਸਤਪਾਲ ਸਿੰਘ ਦਾ ਕਹਿਣਾ ਸੀ ਕਿ ਇਹ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ, ਜੋ ਪਿੰਡ ਵੱਲੋਂ ਸਰਬਸੰਮਤੀ ਦੇ ਨਾਲ ਸਰਪੰਚ ਤੇ ਪਿੰਡ ਦੀ ਪੰਚਾਇਤ ਨੂੰ ਚੁਣ ਲਿਆ ਗਿਆ ਹੈ। ਉਹਨਾਂ ਨੇ ਕਿਹਾ ਕਿ ਇਸ ਧੜੇਬੰਦੀ ਤੋਂ ਉੱਠ ਕੇ ਇਹ ਵੱਡੀ ਉਪਲਬਧੀ ਪਿੰਡ ਦੇ ਵੱਲੋਂ ਕੀਤੀ ਗਈ ਹੈ।
ਦੇਖੋ ਜੀ, ਜੋ ਇਹ ਸਰਬਸੰਮਤੀਆਂ ਹੋ ਰਹੀਆਂ ਨਗਰ ਵਿੱਚ, ਬਹੁਤ ਵਧੀਆ ਉਪਰਾਲਾ ਹੈ ਸਾਰੇ ਨਗਰ ਨਿਵਾਸੀਆਂ ਦਾ। ਮੈਂ ਇਹ ਚਾਹੁੰਦਾ ਵੀ ਹਰ ਇੱਕ ਸਾਰੇ ਪੰਜਾਬ ਦੇ ਵਿੱਚ ਹੀ ਸਰਬਸੰਮਤੀ ਤਾਂ ਚੰਗੀ ਗੱਲ ਆ।
ਹੂੰ
ਠੀਕ ਹੈ ਜੀ, ਕਿਉਂ ਇਹਦੇ ਵਿੱਚ ਇੱਕ ਤਾਂ ਪਿੰਡ ਦੇ ਵਿੱਚੋਂ ਜਿਹੜਾ ਪੱਖਪਾਤ ਆ ਧੜੇ ਬੰਦੇ ਉਹ ਖਤਮ ਹੁੰਦੀਆਂ ਨੇ ਅਤੇ ਪਿੰਡ ਦੇ ਜਿਹੜੇ ਅਧੂਰੇ ਕੰਮ ਨੇ, ਪਿੰਡ ਦਾ ਵਿਕਾਸ ਹੁੰਦਾ ਆ।
ਹੂੰ ਇਹ bhagwant mann ਨੇ ਐਲਾਨ ਕੀਤਾ ਵੀ 5 ਲੱਖ ਰੁਪਇਆ ਰਾਸ਼ੀ ਦਿੱਤੀ ਜਾਵੇਗੀ।
ਹਾਂਜੀ, ਬਿਲਕੁਲ ਸਹੀ। ਜੋ bhagwant mann ਜੀ ਦਾ ਇਹ 5 ਲੱਖ ਦਾ ਸਰਬਸੰਮਤੀ ਨਾਲ ਫੈਸਲਾ ਲਿੱਤਾ ਗਿਆ, ਬਹੁਤ ਵਧੀਆ ਚੰਗੀ ਗੱਲ ਆ। ਉਹ 5 ਲੱਖ ਪਿੰਡ ਵਿੱਚ ਆਊ, ਪਿੰਡ ਦੇ ਕੰਮ ਹੋਣਗੇ।
ਉਹਦੇ ਇਸ ਮੌਕੇ ਪੰਚਾਇਤ ਮੈਂਬਰ ਚਰਨ ਸਿੰਘ, ਪੰਚਾਇਤ ਮੈਂਬਰ ਲਖਵਿੰਦਰ ਸਿੰਘ, ਪੰਚਾਇਤ ਮੈਂਬਰ ਸਵਰਨ ਸਿੰਘ ਦਾ ਕਹਿਣਾ ਸੀ ਕਿ ਸਾਡੇ ਪਿੰਡ ਦੇ ਵੱਲੋਂ ਸਰਬਸੰਮਤੀ ਪ੍ਰਗਟਾਈ ਗਈ ਹੈ, ਜਿਸ ਕਰਕੇ ਅੱਜ ਪਿੰਡ ਦਾ ਸਰਪੰਚ ਤੇ ਪੰਚ ਚੁਣ ਲਏ ਗਏ ਨੇ। ਉਹਨਾਂ ਨੇ ਕਿਹਾ ਕਿ ਅਸੀਂ ਬਹੁਤ ਖੁਸ਼ ਹਾਂ, ਸਾਡਾ ਸਾਰਾ ਪਿੰਡ ਇਕਜੁੱਟ ਹੈ, ਇਸ ਦੇ ਨਾਲ ਹੁਣ ਪਿੰਡ ਦਾ ਵਿਕਾਸ ਵੀ ਸੰਭਵ ਹੋਵੇਗਾ।
ਅਸੀਂ ਇਹਨਾਂ ਦਾ ਸਾਥ ਦੇਵਾਂਗੇ ਜੀ। ਸਰਪੰਚ ਜੋ ਸਾਡੇ ਜੀਤ ਸਿੰਘ ਪੜ੍ਹੇ ਲਿਖੇ ਇਨਸਾਨ ਨੇ, ਬਹੁਤ ਵਧੀਆ ਨੇ ਅਤੇ ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਾਂਗੇ। ਜੋ ਵੀ ਪਿੰਡ ਦੇ ਅਧੂਰੇ ਕੰਮ ਨੇ, ਸਾਰੇ ਰਲ ਮਿਲ ਕੇ ਪਿੰਡ ਦੇ ਸਹਿਯੋਗ ਨਾਲ ਕਰਾਂਗੇ ਅਸੀਂ।
ਇਹ ਜੀ ਪਿੰਡ ਦੇ ਭਾਗ ਚੰਗੇ ਨੇ ਜੇ ਇੱਦਾਂ ਗੱਲ ਬਣ ਗਈ।
ਹੂੰ
ਹਜੇ ਕੋਸ਼ਿਸ਼ ਹੈ, ਪਰ ਇਹ ਵੀ ਗੱਲ ਬਣ ਗਈ, ਬਹੁਤ ਵਧੀਆ ਗੱਲ ਹੈ ਅਤੇ ਇਹ 'ਚ ਵੈਰ ਵਿਰੋਧ ਖਤਮ ਹੋਊਗਾ।
ਹੂੰ ਕੀ ਲੱਗਦਾ ਵੀ ਜਿਵੇਂ ਹੋਰ ਪਿੰਡਾਂ ਨੂੰ ਵੀ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ, ਕਿਉਂ ਧੜੇਬੰਦੀ ਜਿਹੜੇ ਹੈਗੇ ਸਰਪੰਚੀ ਚੋਣਾਂ 'ਚ ਬਹੁਤ ਵੱਡੇ ਪੱਧਰ 'ਤੇ ਹੁੰਦੇ ਆ?
ਦੇਖੋ ਜੀ, ਸਰਕਾਰ ਵੀ ਚਾਹੁੰਦੀ ਹੈ ਵੀ ਧੜੇਬੰਦੀ ਖਤਮ ਹੋਵੇ, ਕਿਉਂਕਿ ਉਹਨਾਂ ਨੇ ਰੂਲ 'ਚ ਵੀ ਅਮੈਂਡਮੈਂਟ ਕਰਤੀ ਵੀ ਧੜੇਬੰਦੀ ਖਤਮ ਹੋਵੇ, ਸਰਬਸੰਮਤੀ ਨਾਲ ਸਾਰਾ ਕੁਝ ਜਾਵੇ।
ਹੂੰ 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 ਜੋ 5 ਲੱਖ ਦਾ ਐਲਾਨ ਕੀਤਾ, ਇਹ ਵੀ ਕਾਫੀ ਪਿੰਡਾਂ 'ਚ ਫਾਇਦਾ ਹੋਏਗਾ।
ਉਹ ਬਿਲਕੁਲ ਹੋਏਗਾ ਜੀ, ਗੌਰਮੈਂਟ ਦੇਵੇ ਤਾਂ ਵਧੀਆ ਗੱਲ ਹੈ।
ਪਹਿਲਾਂ ਤਾਂ ਮੈਂ ਨਗਰ ਦਾ ਧੰਨਵਾਦ ਕਰਦਾ ਸਭ ਤੋਂ ਪਹਿਲਾਂ, ਵੀ ਸਾਡੇ ਨਗਰ ਦੇ ਵਿੱਚ ਜਿਹੜੀ ਬਹੁਤ ਮਤਲਬ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਲੋਕਾਂ ਨੇ ਸੰਮਤੀ ਨਾਲ ਸਰਦਾਰ ਜੀਤ ਸਿੰਘ ਨੂੰ ਸਰਪੰਚ ਬਣਾਇਆ। ਅਸੀਂ ਨਗਰ ਦਾ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਇਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਇਹ ਵੀ ਪਾਰਟੀ ਤੋਂ ਉੱਪਰ ਉੱਠ ਕੇ, ਧੜੇਬੰਦੀ ਤੋਂ, ਪਿੰਡ ਦੀ ਨਿਰਪੱਖ, ਮਤਲਬ ਕਿਸੇ ਨਾਲ ਵੈਰ ਵਿਰੋਧ ਨਹੀਂ ਕਰਨਾ, ਆਪਦੀ ਵਧੀਆ ਸੋਚ ਨੂੰ ਲੈ ਕੇ ਵਧੀਆ ਕੰਮ ਕਰਨ, ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਇਹਨਾਂ ਨੂੰ ਫਿਰ ਵੀ ਯਾਦ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਵੇਖਣਾ ਹੋਵੇਗਾ ਕਿ ਪੰਜਾਬ ਸਰਕਾਰ ਦੇ ਵੱਲੋਂ ਕੀਤੇ ਗਏ ਐਲਾਨ ਤੋਂ ਬਾਅਦ ਜਦੋਂ ਲੋਕ ਆਪਣੇ ਪਸੰਦੀਦਾ ਸਰਪੰਚ ਚੁਣਦੇ ਨੇ ਤਾਂ ਪਿੰਡਾਂ ਦੇ ਵਿਕਾਸ ਦੀ ਕੀ ਤਸਵੀਰ ਸਾਹਮਣੇ ਆਉਂਦੀ ਹੈ। Nabha ਤੋਂ ਰਾਹੁਲ ਖੁਰਾਨਾ ਦੀ ਰਿਪੋਰਟ, Hamdard TV।